ਅਸੀਂ ਖੜੇ ਹਾਂ ਹੁਣ ਨਹਿਰੀ ਵਿਸ਼ਰਾਮ ਘਰ ਖਾਲੜਾ। ਇਹ ਜੋ ਸਾਹਮਣੇ ਇਮਾਰਤ ਬਣੀ ਹੋਈ ਹੈ, ਇਹ ਅੰਗਰੇਜ਼ ਹਕੂਮਤ ਵੱਲੋਂ ਬਣਾਈ ਗਈ। ਇਸ ਦੇ ਵਿੱਚ ਉਸ ਵੇਲੇ ਲਾਹੌਰ ਨੂੰ ਆਉਣ ਜਾਣ ਵਾਲੇ ਜਿੰਨੇ ਵੀ ਹੈਗੇ ਸੀ ਅੰਗਰੇਜ਼, ਉਹਨਾਂ ਨੇ ਇੱਥੇ ਆਣ ਕੇ ਠਹਿਰਾਓ ਕਰਦੇ ਹੁੰਦੇ ਸੀ ਤੇ ਹਰ ਇੱਕ ਉਸ ਸਮੇਂ ਦੀ ਜਿਹੜੀ ਆ ਉਹ ਆਲੀਸ਼ਾਨ ਇਮਾਰਤ ਵਿੱਚ ਹੋਣ ਵਾਲੀ ਚੀਜ਼ ਜਿਹੜੀ ਆ ਉਹ ਬਣਾਈ। ਇਸ ਵਕਤ ਇਮਾਰਤ ਦਾ ਬਹੁਤ ਹੀ ਬੁਰਾ ਹਾਲ ਹੈ। ਉਹ ਤਸਵੀਰਾਂ ਤੁਹਾਨੂੰ ਬਿਆਨ ਕਰ ਰਹੀਆਂ ਨੇ ਕਿ ਇਹ ਕਿਸੇ ਸਮੇਂ ਇਹ ਆਲੀਸ਼ਾਨ ਰਹੀਆਂ ਇਮਾਰਤਾਂ ਇਹ ਸੱਦਾ ਦਿੰਦੀ ਆ ਕਿ ਮੈਨੂੰ ਮੁੜ ਉਹਨਾਂ ਹੀ ਹਾਲਾਤਾਂ ਦੇ ਵਿੱਚ ਲਿਆਂਦਾ ਜਾਵੇ। Ground reports T V News India ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਹਾਂ ਪਿਸ਼ੌਰਾ ਸਿੰਘ ਪੰਨੂ। ਅੱਜ ਅਸੀਂ ਤੁਹਾਡਾ ਤਾਰਫ ਕਰਵਾਉਣ ਜਾ ਰਹੇ ਹਾਂ, ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਪੁਰਾਤਨ ਸਮੇਂ ਦੀ ਉਹ ਮਹੱਤਤਾ ਵਾਲੀ ਜਗ੍ਹਾ ਜੋ ਖਾਲੜਾ ਰੈਸਟ ਹਾਊਸ ਜਿਸ ਨੂੰ ਕਿਹਾ ਜਾਂਦਾ ਹੈ, ਜੋ ਕਿਸੇ ਸਮੇਂ ਆਪਣੇ ਸਮੇਂ ਜਿਹੜੀ ਆ ਇੱਕ ਬੜੀ ਹੀ ਵਿਲੱਖਣ ਕਿਸਮ ਦੀ ਜਿਹੜੀ ਜਗ੍ਹਾ ਸੀ, ਲੇਕਿਨ ਅੱਜ ਸਮੇਂ ਦੇ ਨਾਲ ਨਾਲ ਜਦੋਂ ਨਹਿਰੀ ਸਿਸਟਮ ਜਿਹੜਾ ਆ ਉਹ ਇਸ ਵਕਤ ਸਾਹ ਤੋੜਦਾ ਨਜ਼ਰ ਆ ਰਿਹਾ ਆ, ਜੋ ਬਿਲਕੁਲ ਆਪਣੇ ਆਖਰੀ ਸਾਹਾਂ ਤੇ ਜਿਹੜਾ ਵਾ ਉਹ ਸਹਿਕ ਰਿਹਾ ਆ ਨਹਿਰੀ ਸਿਸਟਮ। ਉਸ ਸਮੇਂ ਉਸ ਰੈਸਟ ਹਾਊਸ ਦੀ ਵੀ ਜਿਹੜੀ ਆ ਉਹ ਹਾਲਤ ਜਿਹੜੀ ਆ ਉਹ ਤੁਸੀਂ ਆਪ ਹੀ ਦੇਖੋਗੇ। ਤੁਹਾਨੂੰ ਦਿਖਾਉਣ ਜਾ ਰਹੇ ਆ ਕਿ ਕਿਸੇ ਸਮੇਂ ਸੰਨ ਅਠਾਰਾਂ ਸੌ ਅੱਸੀ ਦੇ ਵਿੱਚ ਜਦੋਂ ਅੰਗਰੇਜ਼ਾਂ ਵੱਲੋਂ ਅੱਪਰ ਬਾਰੀ ਦੁਆਬ ਨਹਿਰ ਜਿਹੜੀ ਆ ਉਹ ਸਿੰਚਾਈ ਵਾਸਤੇ ਤਿਆਰ ਕੀਤੀ ਗਈ, ਤਾਂ ਉਸ ਵਕਤ ਉਹ ਅੰਗਰੇਜ਼ ਅਫਸਰਾਂ ਅਤੇ ਨਹਿਰੀ ਵਿਭਾਗ ਦੇ ਅਫਸਰਾਂ ਦੇ ਠਹਿਰਨ ਵਾਸਤੇ ਇਹ ਜਿਹੜੀ ਆ ਜਗ੍ਹਾ ਬਣਾਈ ਗਈ ਸੀ, ਜੋ ਲਾਹੌਰ ਤੋਂ ਕੇਵਲ ਸੋਲਾਂ ਕਿਲੋਮੀਟਰ ਦੂਰ, ਲਾਹੌਰ ਤੋਂ ਸੋਲਾਂ ਕਿਲੋਮੀਟਰ ਖਾਲੜਾ ਦੇ ਬਿਲਕੁਲ ਨਜ਼ਦੀਕ ਇਹ ਜਗ੍ਹਾ ਸਥਿਤ ਸੀ, ਜਿੱਥੇ ਅੰਗਰੇਜ਼ ਅਫਸਰ ਤੇ ਨਹਿਰੀ ਵਿਭਾਗ ਦੇ ਅਫਸਰ ਆਪਣੇ ਪਰਿਵਾਰਾਂ ਸਮੇਤ ਠਹਿਰਦੇ ਸਨ। ਸਮੇਂ ਨੇ ਐਸੀ ਕਰਵਟ ਲਈ ਕਿ ਜਿਸ ਇਸ ਸਥਾਨ ਦੇ ਉੱਤੇ ਵੱਡੇ ਵੱਡੇ ਅਫਸਰ ਠਹਿਰਦੇ ਸਨ, ਉਹ ਜਗ੍ਹਾ ਇਸ ਵਕਤ ਸਮੇਂ ਦੇ ਦੇਖ ਰੇਖ ਨਾ ਹੋਣ ਕਾਰਨ ਐਸੇ ਹਾਲਾਤਾਂ ਵਿੱਚ ਪਹੁੰਚ ਚੁੱਕੀ ਆ ਕਿ ਬਿਲਕੁਲ ਖੰਡਰ ਬਣੀ ਹੋਈ ਆ।
ਇਹ ਆਜ਼ਾਦੀ ਤੋਂ ਬਾਅਦ ਇਹ ਜਿਹੜੇ ਹਾਲਾਤ ਹੈ ਇਹਦੇ, ਸੰਨ ਉੱਨੀ ਸੌ ਚੁਰਾਸੀ ਤੋਂ ਬਾਅਦ ਜਿਹੜੇ ਆ ਉਹ ਇਸ ਦੇ ਹਾਲਾਤ ਖਰਾਬ ਹੋਣੇ ਸ਼ੁਰੂ ਹੋਏ। ਇਹ ਉਹ ਜਗ੍ਹਾ ਆ ਜਿੱਥੇ ਕਿ ਪੰਜਾਬ ਦੇ ਕਿਸੇ ਵੇਲੇ ਜਿਹੜੇ ਆ ਚੋਟੀ ਦੇ ਆਗੂ ਗੁਰਚਰਨ ਸਿੰਘ ਟੌਹੜਾ ਨੂੰ ਨਜ਼ਰਬੰਦ ਕੀਤਾ ਗਿਆ ਸੀ। ਉਹਨਾਂ ਦਿਨਾਂ ਦੇ ਵਿੱਚ ਇਹ ਕਾਫੀ ਚਰਚਾ ਦੇ ਵਿੱਚ ਸਥਾਨ ਰਿਹਾ। ਇਸ ਸਥਾਨ ਦੇ ਉੱਤੇ ਸਮੇਂ-ਸਮੇਂ ਦੇ ਉੱਤੇ ਇਸ ਸਥਾਨ ਨੇ ਹਰੇਕ ਦੌਰ ਦੇਖਿਆ ਆ। ਇਸ ਜਗ੍ਹਾ ਦੇ ਉੱਤੇ ਇਸ ਜਗ੍ਹਾ ਨੇ ਉੱਨੀ ਸੌ ਪੈਂਹਠ ਦੀ ਜੰਗ ਵੀ ਦੇਖੀ ਆ, ਉੱਨੀ ਸੌ ਇਕਹੱਤਰ ਦੀ ਜੰਗ ਵੀ ਦੇਖੀ ਆ। ਇਸ ਨੇ ਇਸ ਜਗ੍ਹਾ ਨੇ ਪਾਕਿਸਤਾਨ ਦੀ ਫੌਜ ਜਦੋਂ ਉੱਨੀ ਸੌ ਇਕਹੱਤਰ ਦੇ ਵਿੱਚ ਇਧਰੋਂ ਹਮਲਾ ਕਰਕੇ ਇਧਰ ਨੂੰ ਚੜ੍ਹੀ ਸੀ ਤੇ ਉਹ ਪਾਕਿਸਤਾਨ ਦੀ ਫੌਜ ਨੇ ਇਸ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਭਾਰਤੀ ਫੌਜ ਵੱਲੋਂ ਮੂੰਹ ਤੋੜਵਾਂ ਜਵਾਬ ਦਿੰਦਿਆਂ ਉਹਨਾਂ ਨੂੰ ਇੱਥੇ ਨੇੜੇ ਨਹੀਂ ਸੀ ਟਿਕਣ ਦਿੱਤਾ ਗਿਆ। ਫਿਰ ਵੀ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਤੇ ਇਸ ਦੀ ਉਧਰੋਂ ਚਾਰ ਦੀਵਾਰੀ, ਕੈਮਰਾਮੈਨ ਨੂੰ ਮੈਂ ਕਹੂੰਗਾ ਕਿ ਦਿਖਾਵੇ, ਕੈਮਰਾਮੈਨ ਦਿਖਾਉਣਗੇ ਕਿ ਉਹਨਾਂ ਵੱਲੋਂ ਚਾਰ ਦੀਵਾਰੀ ਜਿਹੜੀ ਆ ਉਹ ਜੰਗ ਦੇ ਵਿੱਚ ਰਾਤ ਸਮੇਂ ਜਿਹੜੀ ਆ ਪਾਕਿਸਤਾਨ ਦੇ ਲੋਕਾਂ ਵੱਲੋਂ ਇੱਥੋਂ ਉਧੇੜ ਲਈ ਗਈ ਸੀ। ਲੇਕਿਨ ਭਾਰਤੀ ਫੌਜ ਦੇ ਜਵਾਨਾਂ ਵੱਲੋਂ ਲਗਾਤਾਰ ਕੀਤੀ ਜਵਾਬੀ ਕਾਰਵਾਈ ਕਾਰਨ ਇਹ ਇਮਾਰਤਾਂ ਤਾਂ ਬਚ ਗਈਆਂ, ਲੇਕਿਨ ਇਹ ਇਮਾਰਤਾਂ ਇਸ ਵਕਤ ਜੋ ਹਾਲਾਤ ਵਿੱਚ ਨੇ ਉਹ ਤਸਵੀਰਾਂ ਤੁਹਾਨੂੰ ਬਿਆਨ ਕਰ ਰਹੀਆਂ ਨੇ ਕਿ ਇਹ ਕਿਸੇ ਸਮੇਂ ਇਹ ਆਲੀਸ਼ਾਨ ਰਹੀਆਂ ਇਮਾਰਤਾਂ ਅੱਜ ਸਮੇਂ ਦੇ ਅਨੁਸਾਰ ਕਿਸ ਹਾਲਾਤ ਵਿੱਚ, ਜਰਜਰ ਹਾਲਾਤ ਵਿੱਚ ਪੁੱਜੀਆਂ ਹੋਈਆਂ ਨੇ। ਤੇ ਕੋਈ ਵੀ ਵਿਭਾਗ, ਕਿਸੇ ਵੀ ਸਰਕਾਰ ਦਾ ਇੱਧਰ ਕੋਈ ਵੀ ਜਿਹੜਾ ਵਾ ਧਿਆਨ ਨਹੀਂ ਆ। ਤੇ ਇਹ ਇਤਿਹਾਸਕ ਜਗ੍ਹਾ ਜੋ ਕਿ ਤਕਰੀਬਨ ਅੱਠ ਏਕੜ ਤੋਂ ਵਧੇਰੇ ਜਗ੍ਹਾ ਦੇ ਵਿੱਚ ਇਹ ਮੌਜੂਦ ਆ, ਜਿੱਥੇ ਵੱਡੇ ਵੱਡੇ ਅੰਬਾਂ ਦੇ ਫਲਦਾਰ ਰੁੱਖ ਲੱਗੇ ਹੋਏ ਨੇ, ਵੱਖ-ਵੱਖ ਤਰ੍ਹਾਂ ਦੇ ਪਿੱਪਲਾਂ ਦੇ, ਬੋਹੜਾਂ ਦੇ ਵੱਡੇ ਵੱਡੇ ਦਰਖਤ ਮੌਜੂਦ ਨੇ। ਇਸ ਗੱਲ ਦੀ ਗਵਾਹੀ ਭਰਦੇ ਨੇ ਕਿ ਇਹ ਜਗ੍ਹਾ ਜਿਹੜੀ ਆ ਸੰਨ ਅਠਾਰਾਂ ਸੌ ਅੱਸੀ ਵੇਲੇ ਦੀ, ਇਹ ਜਗ੍ਹਾ ਸੈਂਕੜੇ ਸਾਲ ਪੁਰਾਣੀ ਇਹ ਵਿਰਾਸਤ ਹੈ ਜੋ ਕਿ ਬੜੀ ਮਹੱਤਤਾ ਰੱਖਦੀ ਸੀ। ਲੇਕਿਨ ਪੰਜ ਪਾਣੀਆਂ ਦੀ ਧਰਤੀ ਪੰਜਾਬ, ਜਿਸ ਨੂੰ ਕਿ ਪਤਾ ਨਹੀਂ ਸਮੇਂ ਦੀਆਂ ਸਰਕਾਰਾਂ ਦੀ ਅਣਗਹਿਲੀ ਕਹਿ ਲਈਏ ਕਿ ਨਹਿਰੀ ਸਿਸਟਮ ਜੋ ਕਿ ਅੰਗਰੇਜ਼ ਹਕੂਮਤ ਵੱਲੋਂ ਚਾਹੇ ਦਿੱਤਾ ਗਿਆ ਸੀ, ਅਸੀਂ ਉਸ ਨੂੰ ਸਾਂਭ ਨਹੀਂ ਸਕੇ ਤੇ ਅੱਜ ਜਰਜਰ ਹਾਲਤ ਵਿੱਚ ਪਹੁੰਚ ਚੁੱਕਾ ਆ। ਕਿਸੇ ਸਮੇਂ ਇਸ ਜਗ੍ਹਾ ਦੇ ਉੱਤੇ ਨਹਿਰੀ ਵਿਭਾਗ ਦੇ ਐਸਡੀਓ ਇਹਨਾਂ ਕਮਰਿਆਂ ਦੇ ਵਿੱਚ ਰਿਹਾ ਕਰਦੇ ਸਨ, ਜੇਈ ਰਹਿੰਦੇ ਸਨ, ਜ਼ਿਲ੍ਹੇਦਾਰ ਰਹਿੰਦੇ ਸਨ। ਇਹ ਕੁਆਟਰ ਉਹਨਾਂ ਦੇ ਬਣੇ ਹੋਏ ਨੇ ਜੋ ਉਸ ਵੇਲੇ ਲੱਖਾਂ ਰੁਪਏ ਲਗਾ ਕੇ ਤਿਆਰ ਕੀਤੇ ਗਏ ਸੀ, ਲੇਕਿਨ ਅੱਜ ਖਸਤਾ ਹੋ ਚੁੱਕੇ ਨੇ। ਇਹ ਜੋ ਸਾਹਮਣੇ ਇਮਾਰਤ ਬਣੀ ਹੋਈ ਹੈ, ਇਹ ਅੰਗਰੇਜ਼ ਹਕੂਮਤ ਵੱਲੋਂ ਬਣਾਈ ਗਈ। ਇਸ ਦੇ ਵਿੱਚ ਉਸ ਵੇਲੇ ਲਾਹੌਰ ਨੂੰ ਆਉਣ ਜਾਣ ਵਾਲੇ ਜਿੰਨੇ ਵੀ ਹੈਗੇ ਸੀ ਅੰਗਰੇਜ਼, ਉਹਨਾਂ ਨੇ ਇੱਥੇ ਆਣ ਕੇ ਠਹਿਰਾਓ ਕਰਦੇ ਹੁੰਦੇ ਸੀ। ਤੇ ਉਸ ਵੇਲੇ ਇਹ ਆਮ ਇੱਥੋਂ ਦੇ ਲੋਕਾਂ ਦੀ ਕਹਾਵਤ ਸੀ ਕਿ ਇੱਥੇ ਮੇਮਾਂ ਵੀ ਗਰਮੀਆਂ ਦੇ ਦਿਨਾਂ ਦੇ ਵਿੱਚ ਉਹਨਾਂ ਦੇ ਨਾਲ ਆਣ ਕੇ ਠਹਿਰਦੀਆਂ ਸਨ ਤੇ ਇੱਥੇ ਜਿਹੜਾ ਉਹ ਆਪਣਾ ਆਰਾਮ ਕਰਨ ਤੋਂ ਬਾਅਦ ਲਾਹੌਰ ਨੂੰ ਚਾਲੇ ਪਾ ਲੈਂਦੇ ਸਨ। ਇਸ ਜਗ੍ਹਾ ਨੇ ਹਰੇਕ ਸਮਾਂ ਦੇਖਿਆ ਹੈ। ਅੱਜ ਜਿਹੜੀ ਆ ਇਹ ਖੰਡਰ ਹਾਲਾਤ ਬਣੇ ਹੋਏ ਨੇ ਇਸ ਦੇ। ਇਹ ਜਗ੍ਹਾ ਦੇ ਵਿੱਚ ਐਸਡੀਓ, ਜੇਈ, ਤਾਰ ਬਾਬੂ ਜਿੰਨੇ ਵੀ ਸਨ ਨਹਿਰੀ ਵਿਭਾਗ ਦੇ ਅਫਸਰ ਆਪਣੇ ਪਰਿਵਾਰਾਂ ਸਮੇਤ ਰਹਿੰਦੇ ਸਨ। ਇਹ ਇਤਿਹਾਸਕ ਇਮਾਰਤ ਜੋ ਅੰਦਰੋਂ ਤੁਸੀਂ ਦੇਖ ਸਕਦੇ ਜੇ ਕਿ ਉਸ ਸਮੇਂ ਅੰਗਰੇਜ਼ ਹਕੂਮਤ ਵੱਲੋਂ ਬੜੀ ਹਵਾਦਾਰ ਤੇ ਗਰਮੀਆਂ ਨੂੰ ਧਿਆਨ ਵਿੱਚ ਰੱਖਦੇ ਜਿੱਥੇ ਬਣਾਈ ਗਈ, ਉੱਥੇ ਇਸ ਦੀਆਂ ਬਹੁਤ ਮਜ਼ਬੂਤ ਦੀਵਾਰਾਂ ਬਣਾਈਆਂ ਗਈਆਂ, ਜੋ ਸਮੇਂ ਦੇ ਨਾਲ ਜਿਹੜਾ ਵਾ ਉਹ ਹੌਲੀ ਹੌਲੀ ਹੁਣ ਜਰਜਰ ਹੋ ਗਈਆਂ ਨੇ। ਤੇ ਹਰ ਇੱਕ ਉਸ ਸਮੇਂ ਦੀ ਜਿਹੜੀ ਆ ਉਹ ਆਲੀਸ਼ਾਨ ਇਮਾਰਤ ਵਿੱਚ ਹੋਣ ਵਾਲੀ ਚੀਜ਼ ਜਿਹੜੀ ਆ ਉਹ ਬਣਾਈ ਗਈ, ਜੋ ਕਿ ਉਸ ਵੇਲੇ ਜਿਹੜਾ ਵਾ ਇੱਕ ਆਮ ਆਲੀਸ਼ਾਨ ਮਕਾਨ ਦੇ ਵਿੱਚ ਜੋ ਹੁੰਦੀਆਂ ਸਨ। ਇਹ ਅੰਦਰ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਸਕਦੇ ਜੇ ਕਿ ਕਿੰਨੀਆਂ ਮਜ਼ਬੂਤ ਦੀਵਾਰਾਂ ਉਸ ਵਕਤ ਹਕੂਮਤ ਵੱਲੋਂ ਬਣਾਈਆਂ ਗਈਆਂ ਇਸ ਨੂੰ, ਕਿ ਇਹ ਜਗ੍ਹਾ ਜਿਹੜੀ ਆ ਜਿੱਥੇ ਗਰਮੀਆਂ ਦੇ ਵਿੱਚ ਹਵਾਦਾਰ ਬਣਾਈ ਗਈ, ਉੱਥੇ ਇਸ ਸਰਦੀਆਂ ਦੇ ਮੌਸਮ ਦੇ ਵਿੱਚ ਜਿਹੜੀ ਆ ਇਹ ਜਗ੍ਹਾ ਜਿਹੜੀ ਆ ਇਹ ਇੱਥੇ ਜਿਹੜੀ ਆ ਉਹ ਠੰਡ ਨਾ ਰਵੇ ਅੰਦਰ, ਜਾਣੀ ਕਿ ਗਰਮੀ ਲਿਆਉਣ ਵਾਸਤੇ ਇਸ ਜਗ੍ਹਾ ਨੂੰ ਇਸ ਜਾਣੀ ਕਿ ਇੱਕ ਵਾਤਾਨੁਕੂਲ ਇਮਾਰਤ ਵਾਂਗ ਜਿਹੜਾ ਵਾ ਇਹਦਾ ਨਿਰਮਾਣ ਕੀਤਾ ਗਿਆ। ਲੇਕਿਨ ਹੁਣ ਸਮੇਂ ਦੇ ਨਾਲ ਜਿਹੜਾ ਵਾ ਉਹ ਇੱਥੇ ਕਬੂਤਰਾਂ ਦਾ ਰੈਣ ਬਸੇਰਾ ਬਣਿਆ ਹੋਇਆ ਆ। ਇਹ ਜਗ੍ਹਾ ਜਿਹੜੀ ਆ ਅੰਦਰ ਇੱਕ ਦੂਜੇ ਦੇ ਨਾਲ ਇਹ ਸਾਰੀ ਅਟੈਚ ਸੀ ਤੇ ਹੁਣ ਆ ਇੱਟਾਂ ਲਗਾ ਕੇ ਜਿਹੜਾ ਵਾ ਇਸ ਨੂੰ ਇਧਰੋਂ ਬੰਦ ਕੀਤਾ ਹੋਇਆ। ਅੱਗੇ ਵੀ ਇਹ ਇਮਾਰਤ ਇੱਕ ਕੋਠੀ ਵਾਂਗ ਇਹ ਇਮਾਰਤ ਬਣੀ ਸੀ, ਜੋ ਅੱਜ ਦੀਆਂ ਕੋਠੀਆਂ ਜਿਹੜੀਆਂ ਨੇ ਮਾਡਰਨ ਟਾਈਪ ਦੀਆਂ ਕੋਠੀਆਂ ਨੇ, ਉਸ ਵਾਂਗ ਜਿਹੜਾ ਵਾ ਇਹ ਇੱਕ ਉਸ ਵੇਲੇ ਜਿਹੜੀ ਆ ਇਮਾਰਤ ਨਿਰਮਾਣ ਇਸ ਦਾ ਕੀਤਾ ਗਿਆ ਸੀ।
ਇਮਾਰਤ ਦੇ ਬਾਹਰੋਂ ਜੇ ਦੇਖਿਆ ਜਾਵੇ ਤਾਂ ਸਟਰਕਚਰ ਦੇ ਉੱਪਰ ਆ ਪੌੜੀਆਂ ਬਣਾਈਆਂ ਹੋਈਆਂ ਸਨ, ਜੋ ਇਮਾਰਤ ਨੂੰ ਦੋ ਉੱਪਰ ਜਾਣ ਵਾਸਤੇ ਜਿਹੜਾ ਆ ਇਹ ਰਸਤਾ ਬਣਾਇਆ ਹੋਇਆ ਸੀ, ਜੋ ਉਸ ਵੇਲੇ ਦੀ ਤਕਨੀਕ ਸੀ। ਇਹ ਆਰਕੀਟੈਕਟ ਉਸ ਵੇਲੇ ਜੋ ਸਨ, ਉਹਨਾਂ ਵੱਲੋਂ ਜਿਹੜਾ ਵਾ ਇਮਾਰਤ ਨੂੰ ਨਿਰਮਾਣ ਕਰਨ ਵੇਲੇ ਜੋ ਇਹ ਪੌੜੀਆਂ ਬਣਾਈਆਂ ਹੋਈਆਂ ਸਨ, ਉਹ ਵੀ ਇਸ ਵਕਤ ਜਰਜਰ ਹਾਲਤ ਵਿੱਚ ਨਜ਼ਰ ਆ ਰਹੀਆਂ ਨੇ ਤੇ ਉੱਪਰ ਨੂੰ ਇਹ ਪੌੜੀਆਂ ਜਾਂਦੀਆਂ ਸਨ, ਜੋ ਇਸ ਵਕਤ ਜਿਹੜੀਆਂ ਖਸਤਾ ਹੋਈਆਂ ਨੇ। ਇਸ ਵਕਤ ਇਮਾਰਤ ਦਾ ਬਹੁਤ ਹੀ ਬੁਰਾ ਹਾਲ ਹੈ ਤੇ ਉੱਪਰੋਂ ਜਿਹੜੀ ਆ ਬੜੇ ਘਾਹ ਫੂਸ ਦੇ ਨਾਲ ਇਹ ਇਮਾਰਤ ਢੱਕੀ ਹੋਈ ਆ। ਕਿਸੇ ਵੇਲੇ ਆਪਣੇ ਇਲਾਕੇ ਦੀ ਇਹ ਜਿਹੜੀ ਆ ਇੱਕ ਨਮੂਨੇ ਦੇ ਤੌਰ ਤੇ ਆਲੀਸ਼ਾਨ ਇਮਾਰਤ ਜੋ ਸੀ, ਅੱਜ ਆਪਣੇ ਹਾਲਾਤ ਦੇ ਉੱਤੇ ਜਿਹੜੀ ਆ ਉਹ ਦੇਖ ਕੇ, ਆਪਣੇ ਵੱਲ ਵੇਖ ਕੇ ਸਮੇਂ ਨੂੰ ਜਿਹੜਾ ਆ ਉਹ ਇੱਕ ਕਹਾਵਤ ਜਿਹੜੀ ਆ ਕਿ ਸਮੇਂ ਦੇ ਨਾਲ ਸਭ ਕੁਝ ਬਦਲ ਜਾਂਦਾ ਆ ਤੇ ਸਮਾਂ ਆਉਣ ਤੇ ਹਰੇਕ ਚੀਜ਼ ਜਿਹੜੀ ਆ ਆਪਣੇ ਆਪ ਨੂੰ ਬਦਲਣਾ ਚਾਹੁੰਦੀ ਆ, ਲੇਕਿਨ ਇਹ ਇਮਾਰਤ ਅੱਜ ਇਸ ਗੱਲ ਨੂੰ ਜਿਹੜਾ ਵਾ ਉਹ ਗਵਾਹੀ ਭਰਦੀ ਆ ਕਿ ਇਸ ਦਾ ਜਿਹੜਾ ਰੰਗ ਰੂਪ ਆ ਉਹ ਬਦਲ ਚੁੱਕਾ। ਨਹਿਰੀ ਵਿਸ਼ਰਾਮ ਘਰ ਖਾਲੜਾ ਦੀਆਂ ਇਹ ਆਲੀਸ਼ਾਨ ਕਿਸੇ ਸਮੇਂ ਹੁੰਦੀਆਂ ਇਮਾਰਤਾਂ ਅੱਜ ਖੰਡਰ ਦੇ ਰੂਪ ਵਿੱਚ ਤਬਦੀਲ ਹੋਈਆਂ। ਇਹ ਚੀਕ ਚੀਕ ਕੇ ਕਹਿ ਰਹੀਆਂ ਨੇ ਕਿ ਜਿੱਧਰ ਗਈਆਂ ਬੇੜੀਆਂ, ਉਧਰ ਗਏ ਮਲਾਹ। ਇਹ ਗਲੋ ਦੀਆਂ ਵੇਲਾਂ ਚੜੀਆਂ ਹੋਈਆਂ ਇਸ ਵਕਤ ਇਹ ਅਹਿਸਾਸ ਕਰਾਉਂਦੀਆਂ ਨੇ ਕਿ ਕਿਸੇ ਸਮੇਂ ਚਾਹੇ ਮਨੁੱਖਾਂ ਦਾ ਵਾਸਾ ਰਿਹਾ ਹੋਵੇ, ਲੇਕਿਨ ਇਸ ਵਕਤ ਜਿਹੜੀ ਆ ਉਹ ਇੱਥੇ ਸਾਡੀ ਜਿਹੜੀ ਆ ਹਕੂਮਤ ਆ, ਇਹ ਜਿਹੜੀਆਂ ਲਮਕਦੀਆਂ ਹੋਈਆਂ ਵੇਲਾਂ ਨੇ ਇਹ ਆਪਣੇ ਆਪ ਵਿੱਚ ਦੱਸਣ ਲਈ ਕਾਫੀ ਨੇ। ਚਾਹੇ ਇਹ ਆਲੀਸ਼ਾਨ ਇਮਾਰਤਾਂ ਹੋਣ, ਲੇਕਿਨ ਇਸ ਵਕਤ ਸਾਡਾ ਇੱਥੇ ਵਾਸਾ ਆ। ਇਹ ਗੱਲਾਂ ਤੁਸੀਂ ਆਪ ਇੱਥੋਂ ਅੰਦਾਜ਼ਾ ਲਗਾ ਸਕਦੇ ਜੇ ਕਿ ਇਸ ਵਕਤ ਇਹਨਾਂ ਇਮਾਰਤਾਂ ਦੇ ਕੀ ਹਾਲਾਤ ਰਹੇ ਹੋਣਗੇ। ਕੁਝ ਲੋਕ ਸਾਡੇ ਦੇਸ਼ ਦੇ ਅੱਜ ਵੀ ਸਿਰ ਤੇ ਛੱਤ ਨਾ ਹੋਣ ਕਾਰਨ ਜਿਹੜੇ ਆ ਉਹ ਦਿਨ ਇਕੱਠੀ ਕਰਨ ਲਈ ਮਜਬੂਰ ਨੇ, ਲੇਕਿਨ ਇਸ ਨੂੰ ਜਿਹੜਾ ਵਾ ਉਹ ਕੀ ਕਿਹਾ ਜਾਵੇ ਕਿ ਇਹੋ ਜਿਹੀਆਂ ਆਲੀਸ਼ਾਨ ਇਮਾਰਤਾਂ ਬਿਨਾਂ ਮਨੁੱਖਾਂ ਦੇ ਆਪਣੇ ਆਪ ਦੇ ਵਿੱਚ ਜਿਹੜੀਆਂ ਵਾ ਉਹ ਖਾਲੀ ਮਨੁੱਖਾਂ ਦੀ ਹੋਂਦ ਨੂੰ ਉਡੀਕਦੀਆਂ ਹੋਈਆਂ ਜਿਹੜੀਆਂ ਨਜ਼ਰ ਆਉਂਦੀਆਂ ਨੇ। ਤੇ ਇਹ ਹੁਣ ਕਦੋਂ ਸਮਾਂ ਆਵੇਗਾ ਕਿ ਜਦੋਂ ਤਬਦੀਲੀ ਆਵੇਗੀ ਤੇ ਇਸ ਜਗ੍ਹਾ ਦੇ ਉੱਤੇ ਜਿੱਥੇ ਕਦੀ ਅਫਸਰ ਬੈਠਦੇ ਸਨ ਨਹਿਰੀ ਵਿਭਾਗ ਦੇ, ਅੱਜ ਸਮੇਂ ਦੇ ਅਨੁਸਾਰ ਇੱਥੇ ਵੱਖ-ਵੱਖ ਜਾਨਵਰਾਂ ਤੇ ਇਹਨਾਂ ਰੁੱਖਾਂ ਬੂਟੀਆਂ ਇਹਨਾਂ ਦਾ ਕਬਜ਼ਾ ਇਸ ਆਲੀਸ਼ਾਨ ਇਮਾਰਤ ਦੇ ਉੱਤੇ ਹੋਇਆ। ਇੱਥੇ ਜਿਹੜੇ ਇਸ ਵਕਤ ਡਿਊਟੀ ਕਰ ਰਹੇ ਨੇ ਕੁਝ ਮੁਲਾਜ਼ਮ, ਉਹਨਾਂ ਤੋਂ ਜਾਣਦੇ ਉਹਨਾਂ ਦਾ ਨਾਮ ਕੀ ਆ ਤੇ ਕੀ ਉਹ ਕਿਸ ਅਹੁਦੇ ਤੇ ਤੈਨਾਤ ਨੇ ਤੇ ਕੀ ਕੰਮ ਕਰਦੇ ਆ। ਕੀ ਨਾਂ ਜੀ ਆਪਣਾ?
ਪ੍ਰਵੀਨ ਕੁਮਾਰ ਜੀ।
ਪ੍ਰਵੀਨ ਕੁਮਾਰ ਜੀ, ਤੁਸੀਂ ਨਹਿਰੀ ਵਿਭਾਗ 'ਚ ਕੰਮ ਕਰਦੇ ਹੋ?
ਹਾਂਜੀ ਜੀ।
ਤੇ ਇੱਕ ਪ੍ਰਵੀਨ ਕੁਮਾਰ ਜੀ, ਕਿਹੜੇ ਅਹੁਦੇ ਤੇ ਤੁਸੀਂ ਕੰਮ ਕਰਦੇ ਜੀ?
ਜੀ ਚੌਕੀਦਾਰ ਤੇ ਜੀ।
ਤੇ ਫਿਰ ਇੱਥੇ ਤੁਹਾਡਾ ਕੀ ਕੰਮਕਾਰ ਹੁੰਦਾ?
ਜੀ ਆਹ ਦੇਖਭਾਲ ਮਾੜੀ ਜਿਹੀ ਸੀ, ਸਫਾਈ ਸਫਾਈ ਕਰ ਲਈ ਜੀ ਇੱਧਰਲੀ ਸਾਈਡ ਦੀ।
ਤੇ ਇਹ ਜਿਹੜੀ ਆ ਇਮਾਰਤ ਜਰਜਰ ਹੋ ਗਈ ਆ ਤੇ ਉਹ ਜਿਹੜੀਆਂ ਚੰਗੀਆਂ ਭਲੀਆਂ ਇਮਾਰਤਾਂ ਉਹਨਾਂ ਦੇ ਵਿੱਚ ਕਦੀ ਹੁਣ ਕੋਈ ਅਫਸਰ ਨਹੀਂ ਆਇਆ?
ਨਹੀਂ ਜੀ।
ਕਿਉਂ ਨਹੀਂ ਕਿਉਂ ਨਹੀਂ ਅਫਸਰ ਇੱਥੇ ਆਉਂਦੇ? ਏਡੀਆਂ ਆਲੀਸ਼ਾਨ ਇਮਾਰਤਾਂ ਜਿਹੜੀਆਂ ਬਣੀਆਂ ਸੀ ਤੇ ਇਸ ਵਕਤ ਪਰਲੇ ਬੰਨੇ ਜਿਹੜੀਆਂ ਨਵੀਆਂ ਇਮਾਰਤਾਂ ਸੀ ਉਹ ਖੰਡਰ ਹੋ ਗਈਆਂ, ਕਿਉਂ ਨਹੀਂ ਅਫਸਰ ਇੱਥੇ ਆਉਂਦੇ?
ਜੀ ਅਫਸਰ ਆਉਂਦੇ ਆ ਜੀ, ਇੱਧਰਲੀ ਸਾਈਡ ਤੇ ਪੁਰਾਣੀ ਬਿਲਡਿੰਗ ਹੋ ਗਈ, ਇੱਧਰਲੀ ਸਾਈਡ ਤੇ ਨਹੀਂ ਆਉਂਦੇ ਜੀ, ਇੱਧਰਲੀ ਸਾਈਡ ਤੇ ਆਉਂਦੇ ਜੀ।
ਚਾਰ ਚਫੇਰੇ ਹੀ ਇਮਾਰਤਾਂ ਬਣੀਆਂ ਹੋਈਆਂ ਸਨ, ਜੋ ਇਸ ਵਕਤ ਨਹਿਰੀ ਵਿਭਾਗ ਦੇ ਜਿਹੜਾ ਸਿਸਟਮ ਆ ਉਹ ਠੱਪ ਹੋਣ ਕਾਰਨ ਜੋ ਆ ਆ ਤੁਸੀਂ ਦੇਖ ਸਕਦੇ ਜੇ ਕੀ ਹਾਲਾਤ ਨੇ। ਲੱਖਾਂ ਰੁਪਏ ਨਾਲ ਤਿਆਰ ਕੀਤੀਆਂ ਇਹ ਬਿਲਡਿੰਗਾਂ ਅੱਜ ਸਮੇਂ ਦੀ ਹਕੂ- ਹਕੂਮਤ ਨੂੰ ਇਹ ਸੱਦਾ ਦਿੰਦੀਆਂ ਨੇ ਕਿ ਮੁੜ ਇਹਨਾਂ ਇਮਾਰਤਾਂ ਨੂੰ ਜਿਹੜਾ ਵਾ ਉਹ ਜਿਹੜਾ ਵਾ ਚੰਗੀ ਹਾਲਾਤ ਦੇ ਵਿੱਚ ਲਿਆਉਣ ਦੀ ਉਹ ਮੂੰਹੋਂ ਬੋਲ ਰਹੀਆਂ ਨੇ ਕਿ ਕਦੋਂ ਉਹ ਸਮਾਂ ਆਵੇਗਾ ਕਿ ਅਸੀਂ ਪਹਿਲਾਂ ਵਾਂਗ ਜਿਹੜਾ ਵਾ ਇਹਨਾਂ ਦੇ ਜਨਤਾ ਦੇ ਨਾਲ ਸਾਡਾ ਤਾਲਮੇਲ ਹੋਵੇ। ਪਰ ਲੇਕਿਨ ਇਹ ਕਹਿਣਾ ਅਤਕਥਨੀ ਨਹੀਂ ਹੋਵੇਗਾ ਕਿ ਹੁਣ ਕੋਈ ਅਜਿਹਾ ਸਮਾਂ ਮੁਸ਼ਕਲ ਹੀ ਆਉਂਦਾ ਨਜ਼ਰ ਲੱਗਦਾ ਹੈ ਕਿ ਜਦੋਂ ਇਸ ਅਤ ਸੁੰਦਰ ਜਗ੍ਹਾ, ਜੋ ਕਿ ਕਿਸੇ ਸਮੇਂ ਨਹਿਰੀ ਵਿਭਾਗ ਦੀ ਇੱਕ ਬਹੁਤ ਹੀ ਆਲੀਸ਼ਾਨ ਜਗ੍ਹਾ ਹੁੰਦੀ ਸੀ, ਅੱਜ ਸਮੇਂ ਦੇ ਹਾਲਾਤ ਨਾਲ ਇੱਕ ਖੰਡਰ ਦੇ ਵਿੱਚ ਤਬਦੀਲ ਹੋ ਗਈ ਹੈ। ਇਹ ਜਗ੍ਹਾ ਜਿਹੜੀ ਆ ਉਹ ਸਰਕਾਰ ਦਾ ਧਿਆਨ ਜਿਹੜਾ ਵਾ ਉਹ ਮੰਗਦੀ ਆ ਤੇ ਲੋਕਾਂ ਤੋਂ ਵੀ ਇਹ ਜੋ ਆਪਣੇ ਵਿਰਸੇ ਨਾਲ ਪਿਆਰ ਕਰਦੇ ਨੇ, ਪੰਜਾਬ ਦੇ ਲੋਕਾਂ ਨੂੰ ਇਹ ਸੱਦਾ ਦਿੰਦੀ ਆ ਕਿ ਮੈਨੂੰ ਮੁੜ ਉਹਨਾਂ ਹੀ ਹਾਲਾਤਾਂ ਦੇ ਵਿੱਚ ਲਿਆਂਦਾ ਜਾਵੇ। ਇਹ ਤਾਂ ਹੁਣ ਸਮਾਂ ਦੱਸੇਗਾ ਕਿ ਕੋਈ ਸਰਕਾਰ ਇਸ ਪਾਸੇ ਧਿਆਨ ਦਿੰਦੀ ਆ ਜਾਂ ਇਸ ਨੂੰ ਵੀ ਵੇਚ ਕੇ ਖਤਮ ਕਰ ਦਿੱਤਾ ਜਾਂਦਾ ਆ, ਕਿਉਂਕਿ ਆਮ ਤੌਰ ਤੇ ਜਿਹੜੇ ਰੈਸਟ ਹਾਊਸ ਆ ਉਹ ਕੁਝ ਸਮਾਂ ਪਹਿਲਾਂ ਸਰਕਾਰਾਂ ਵੱਲੋਂ ਨਿਲਾਮ ਕਰ ਦਿੱਤੇ ਗਏ ਸਨ। ਲੇਕਿਨ ਇਹ ਇਲਾਕੇ ਦੀ ਇਸ ਇਲਾਕੇ ਦੀ ਜੋ ਉਸ ਵੇਲੇ ਇੱਕ ਸ਼ਾਨ ਸਮਝੀ ਜਾਂਦੀ ਸੀ, ਇਹ ਜਗ੍ਹਾ ਅੱਜ ਸਮੇਂ ਦੀਆਂ ਸਰਕਾਰਾਂ ਤੋਂ ਆਪਣੀ ਮੁੜ ਉਸਾਰੀ ਦੀ ਮੰਗ ਕਰਦੀ ਏ। ਖਾਲੜਾ ਦੇ ਰੈਸਟ ਹਾਊਸ, ਨਹਿਰੀ ਵਿਸ਼ਰਾਮ ਘਰ ਖਾਲੜਾ ਤੋਂ ground report TV news India ਲਈ ਕੈਮਰਾਮੈਨ ਹਰਵਿੰਦਰ ਸਿੰਘ ਭਾਟੀਆ ਤੇ ਅਮਰਗੌਰ ਸਿੰਘ ਭਗਵਾਨਪੁਰਾ ਦੇ ਨਾਲ ਪਿਸ਼ੌਰਾ ਸਿੰਘ ਪੰਨੂ ਦੀ ਇਹ ਵਿਸ਼ੇਸ਼ ਰਿਪੋਰਟ।